ਇਹ ਪੰਜਵਾਂ ਮੇਲਾ ਹੈ ਜਿੱਥੇ ਮੈਂ ਆਇਆ। ਉਹਨੂੰ ਦੋ ਤਿੰਨ ਮੇਲਿਆਂ 'ਚ ਹੋਰ ਲੱਗਿਆ ਤੁਸੀਂ ਗਾ ਰਹੇ ਹੋ, ਕੁਦਰਤੀ ਹੋਇਆ ਇਸ ਤਰ੍ਹਾਂ। ਤਾਂ ਹੁਣ ਮੈਂ ਇੱਥੇ ਅੰਦਰ ਵੜਿਆ ਜਦ ਤੁਸੀਂ ਸੱਚੀਓ ਗਾ ਰਹੇ ਸੀ ਇੱਥੇ, ਤਾਂ ਪਰਮਾਤਮਾ ਦੀ ਮੌਜ ਹੈ, ਮਿਲ ਗਿਆ। ਭਰਾ ਸਾਡਾ ਬਹੁਤ ਹੀ ਹੋਣਹਾਰ ਹੈ, ਰੱਬ ਦਾ ਰੂਪ ਹੈ, ਰੱਬ ਦੀਆਂ ਗੱਲਾਂ ਕਰਦਾ ਹੈ ਤੇ ਬਹੁਤ ਸੁਰੀਲਾ ਗਾਉਂਦਾ ਹੈ ਤੇ ਸਮਾਜ ਦੀ ਗੱਲ ਕਰਦਾ ਹੈ। ਅਜਿਹੇ ਲੋਕ ਬਹੁਤ ਘੱਟ ਮਿਲਦੇ ਹੈ, ਗਵੱਈਏ ਬਹੁਤ ਘੱਟ ਮਿਲਦੇ, ਪੈਸਿਆਂ ਪਿੱਛੇ ਬਹੁਤ ਲੋਕ ਫਿਰਦੇ, ਲੇਕਿਨ ਆਪਣੇ ਸਮਾਜ ਦੀ ਗੱਲ, ਲੋਕਾਂ ਦੀ ਗੱਲ, ਜੋ ਪਰਮਾਤਮਾ ਦੇ ਘਰ ਦੀ ਗੱਲ, ਬਾਬਿਆਂ ਦੀ ਗੱਲ, ਇਹ ਕੋਈ ਕੋਈ ਕਰਦਾ। ਮੈਂ ਇਹਨਾਂ ਤੋਂ ਬੜਾ ਪ੍ਰਭਾਵਿਤ ਹਾਂ, ਮੈਂ ਮਿਲਿਆ ਪਹਿਲੀ ਵਾਰ ਹੈ। ਮੇਰੀ ਵਾਈਫ ਵੀ ਇੱਕ ਵਾਰ ਇਹਨਾਂ ਨੂੰ ਕਿਸੇ ਪ੍ਰੋਗਰਾਮ 'ਚ ਸੀਗੀ ਬੈਠੀ, ਹਾਂ ਹਾਂ, ਉਹ ਵੀ ਬੜੀ ਗੱਲ ਇਹਨਾਂ ਦੀ ਕਰਦੀ। ਸੋ ਸਾਡਾ ਪਰਿਵਾਰ ਇਹਨਾਂ ਦੀ ਗੱਲ ਬਹੁਤ ਕਰਦਾ। ਬਹੁਤ ਅੱਛੇ ਗਵੱਈਏ ਵੀ ਹੈ ਤੇ ਸਮਾਜ ਸੇਵੀ ਵੀ ਹੈ। ਸੋ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।